ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਆ। ਆਸ ਕਰਦੇ ਆ ਜੋ ਵੀ ਇਹ ਚੈਨਲ ਨਾਲ ਵੀਰ ਭਰਾ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਆਪ ਜੀ ਨੂੰ ਮਿਲੇ। ਕਿਤਿਓਂ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਆ, ਪੈਸੇ ਲਾਉਣੇ ਤੁਸੀਂ, ਸਾਡਾ ਕੰਮ ਵੀਡੀਓ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਰਾਜਪਾਲ ਦੇ ਘਰ ਪਹੁੰਚ ਚੁੱਕੇ ਆ। ਚਾਰ ਐਨੀਮਲ, ਤਿੰਨ ਕਾਓ, ਇੱਕ ਬਫੈਲੋ ਲੈ ਕੇ ਆਇਆ, ਚਾਰੇ ਹੀ ਗੱਭਣ ਨਗ ਨੇ। ਪੁੱਛਦੇ ਆ ਮਿਲਕ ਰਿਕਾਰਡ, ਬਾਕੀ ਜਿਹੜੇ ਅੱਜ ਦੇ ਰੇਟ ਪੱਤੇ ਬਿਲਕੁਲ ਜਾਇਜ਼ ਕੀਮਤ ਦੇ ਨਾਲ ਆਪਾਂ ਨੂੰ ਪਸ਼ੂ ਖਰੀਦ ਖਰੀਦਦਾਰੀ ਹੋਊਗੀ। ਮੌਸਮ ਵੀ ਠੰਡਾ ਤੇ ਰੇਟ ਵੀ ਠੰਡੇ ਨਿੱਕੇ ਕਰਤੇ ਆ। ਆਓ ਕਰੀਏ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਬਾਈ ਰਾਜ ਸਿੰਘ, ਕੀ ਹਾਲ ਆ?
ਵਧੀਆ ਜੀ, ਠੀਕ ਠਾਕ, ਚੜ੍ਹਦੀ ਕਲਾ, ਚੜ੍ਹਦੀ ਵਧੀਆ।
ਚੜ੍ਹਦੀ ਕਲਾ ਭਰਾ, ਹੋਰ? ਚਲੋ ਵਧੀਆ ਚਾਹੀਦੇ ਆ। ਤੇ ਐਡਰੈਸ?
ਅੱਜ ਤੁਸੀਂ ਲੇਟ ਕਰਤਾ ਕੰਮ ਥੋੜਾ।
ਚਲੋ ਕੋਈ ਨਹੀਂ, ਮੌਸਮ ਠੰਡਾ ਆ ਗਿਆ, ਆਪਾਂ ਵੀ ਠੰਡੇ ਹੋ ਗਏ ਨਾ।
ਹਾਂ
ਬੱਦਲਵਾਈ ਜੀ ਕੱਲ ਪਰਸੋਂ ਦਾ ਜ਼ਿਆਦਾ ਚੱਲ ਰਿਹਾ ਹੈ, ਜਾਨ ਪੈ ਗਈ ਸਾਰਿਆਂ 'ਚ।
ਹਾਂ,
ਤੇ ਹੂੰ ਤੇ ਕੀ ਆਪਣਾ ਐਡਰੈਸ ਦੱਸੀਏ ਭੈਣ ਭਰਾਵਾਂ ਨਾਮ?
ਕੱਲ ਮੀਂਹ ਪੈਂਦਾ ਰਿਹਾ ਅੱਧਾ ਦਿਨ ਤੇ। ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ। Mobile number?
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ। ਇਧਰੋਂ ਮਹੂ ਜੀਰੇ ਵੱਲੋਂ ਵੀ ਆਪਾਂ ਨੂੰ ਤੀਹ ਚਾਲੀ ਕਿਲੋਮੀਟਰ ਪੈਂਦਾ ਆ, ਤੇ ਤਰਨਤਾਰਨ ਤੋਂ ਵੀ ਚਾਲੀ ਕਿਲੋਮੀਟਰ ਤੇ ਅੰਮ੍ਰਿਤਸਰ ਤੋਂ ਵੀ ਚਾਲੀ ਪੰਤਾਲੀ ਕਿਲੋਮੀਟਰ ਹੀ ਪੈਂਦਾ।
ਠੀਕ ਹੈ ਜੀ। ਅੱਛਾ,
ਹਾਂਜੀ, ਪਿੰਡ ਆਪਣਾ ਖੇਮਕਰਨ ਦੇ ਲਾਗੇ ਮਾਛੀ।
ਮਾਛੀਕੇ।
ਹਾਂਜੀ
ਚਲੋ ਵਧੀਆ ਜੀ, ਕੋਈ ਕਿਲੋ ਦੋ ਕਿਲੋਮੀਟਰ ਦਾ ਉੱਧਰ ਉੱਧਰ ਹੀ ਹੋ ਜਾਊਗਾ, ਬਾਕੀ ਪਿੰਡ ਆਪਦਾ।
ਹਾਂਜੀ ਹਾਂਜੀ ਉਹ ਤੇ ਅੰਦਾਜ਼ਾ ਜਿਹਾ ਇੰਨਾ ਹੀ ਹੈ, ਚਾਲੀ ਪੰਜਾਹ ਦੇ ਵਿੱਚ ਹੀ ਆ ਤਿੰਨੇ ਸ਼ਹਿਰ ਲੱਗਦੇ ਆ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਤੇ ਮਖੂ ਜੀਰਾ।
ਫਿਰ ਵੀ ਚਲੋ ਅੰਦਾਜ਼ਾ ਦੱਸਤਾ ਵੀਰ ਨੇ ਆਪਦਾ, ਹਾਂ ਕਿ ਅੰਦਾਜ਼ਾ ਲਾ ਕੇ ਕਿ ਇੰਨਾ ਸਾਨੂੰ ਖਰਚਾ ਪੈਣਾ ਹੈ, ਤੇ ਫੇਰ ਆਪਣੀ ਖਰੀਦਦਾਰੀ ਕਰਿਓ। ਠੀਕ ਹੈ ਜੀ। ਤੇ ਹਾਂਜੀ ਠੀਕ ਆ। ਤੇ ਚਾਰ ਐਨੀਮਲ ਆਪਣੇ ਕੋਲ, ਇੱਕ ਕਾਓ, ਤਿੰਨ ਕਾਓ ਤੇ ਇੱਕ ਮੱਝ।
ਹਾਂਜੀ
ਠੀਕ ਆ। ਇੱਥੋਂ ਮੈਂ ਵੈੜ ਤੋਂ ਕਰੀਏ, ਚੰਗੀ ਆ ਨਾ?
ਹਾਂਜੀ, ਖੋਲੋ ਜੀ। ਹਾਂਜੀ ਹਾਂਜੀ, ਸੰਜੀਵ ਭਾਜੀ ਖੋਲੋ।
ਲਓ ਜੀ, ਸੂਆ ਕਿਣਵਾ ਹੈ?
ਸੂਆ ਦੂਜਾ ਹੈ।
ਦੂਜਾ ਸੂਆ।
ਹਾਂਜੀ,
ਮੈਂ ਨਾ ਬੰਬੀ ਹਨਾ, ਪੀਸ ਵੱਖਰਾ ਜਿਹਾ ਵੈਰਾਈਟੀ ਜੀ, ਥਣ ਬੜਾ ਸੰਭਿਆ ਲੱਗਾ ਹਨਾ, ਥਣ ਬੜਾ ਕੰਮ ਦਾ ਹਨਾ, ਕੰਮ ਦਾ ਹੀ ਥਣ ਆ, ਕਿਉਂਕਿ ਐਡਾ ਵਧੀਆ ਥਣ।
ਬੰਬ ਪੀਸ ਹੂੰ ਐ ਕੱਲਾ ਕੱਲਾ ਥਣ ਲੱਗਾ ਇਹ। ਇਹ ਸੰਧੂ ਸਾਹਿਬ ਗਾਂ ਦਾ ਥਣ ਦਾ ਤੇ ਰੰਗ ਦਾ ਤੇ ਦੁੱਧ ਦਾ ਹੀ ਮੁੱਲ ਹੁੰਦਾ ਹੈ।
ਹਾਂ ਹਾਂ, ਬਸ ਜ਼ਿਆਦਾਤਰ ਤੇ ਥਣ ਦਾ ਦੁੱਧ ਤੇ ਚੀਜ਼ ਨੇ ਦੇ ਹੀ ਦੇਣਾ, ਤੇ ਜਿਹੜਾ ਥਣ ਹੁੰਦਾ ਨਾ, ਥਣ ਦੇ ਨਾਲ ਹੀ ਗਾਂ ਵਿਕਦੀ ਆ।
ਇਹਨਾਂ ਦਾ ਕੀ ਲਾਗੇ ਕੋਈ। ਹਾਂ, ਥਣ ਦੇ ਨਾਲ ਡੰਗਰ ਦੀ ਕੁਆਲਿਟੀ ਬਣਦੀ।
ਹੂੰ ਲੈ ਜਾਓ ਜੀ ਇਹਨੂੰ, ਲਾਇਓ। ਲਓ ਬਈ ਸੱਜਣੋ, ਚੰਗੀ ਆ, ਝਾਂਜਰਾਂ ਝੁੰਝਰਾਂ ਤੇ ਹਾਰ ਹੋਰ ਐਰਕੀ ਸ਼ਿੰਗਾਰ ਲਾਇਆ ਬਾਈ ਨੇ।
ਚਲ ਆਇਆ
ਇਹਨੂੰ ਲੈ ਜਾਓ, ਉਹਨੂੰ ਬੰਦ, ਇੱਧਰ ਹੀ ਲੈ ਜਾਓ, ਉਹ ਉੱਥੇ ਲੈ ਜਾਓ ਐਂ ਦੀ। ਲਓ ਜੀ, ਦੇਖ ਸਕਦੇ ਜੀ, ਥਾਣ ਬਹੁਤ ਸੋਹਣਾ ਲੱਗਾ। ਦਿਨ ਕਿੰਨੇ ਕੁ ਲੈ ਜੀ ਬੰਦ ਹੋ ਜੀ ਦਿਨ ਬਾਈ ਰਾਜ?
ਦਿਨ ਤਿਆਰ ਹੈ ਬਸ ਅੱਜ ਭਲਕੇ।
ਅੱਛਾ, ਦੋ ਚਾਰ ਦਿਨ ਹੀ ਖੜੂਗੀ ਹਨਾ,
ਨਾ ਨਾ, ਅੱਜ ਜਾਂ ਕੱਲ ਨੂੰ ਦੋਵਾਂ ਇੱਕ ਦੋ ਦਿਨਾਂ ਸੂ ਪਊਗੀ।
ਸੋ ਪਊਗੀ ਹਨਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਐਡ ਕੇ ਨਾ ਚਵਾ ਜੂਗੀ?
ਦੋ ਸੰਧੂ ਸਾਹਿਬ ਪੰਦਰਾਂ ਸੋਲਾਂ ਲੀਟਰ ਵਧੀਆ ਚੋਆ ਹੈ ਥੱਲੇ।
ਥਾਣ ਬਹੁਤ ਕੰਮ ਦਾ ਲੱਗਾ। ਲਓ ਬਈ ਸੱਜਣੋ, ਨੇੜ ਤੋਂ ਕਰਾ ਦਈਏ ਚੈੱਕ ਥਣ ਲੇਵਾ। ਥਾਣ ਆਪੇ ਵੇਖ ਲਓ ਕਿ ਕਿਹੜੀ ਬਲਾ ਬਣੀ ਪਈ ਹੈ ਹਨਾ।
ਹਾਂਜੀ ਹਾਂਜੀ।
ਸੰਭਾ ਥਾਣਿਆ ਬਹੁਤ ਸੋਹਣਾ ਲੱਗਾ ਤੇ ਬਾਕੀ ਪ੍ਰਿੰਟ ਪ੍ਰਿੰਟ ਵੀ ਬੜਾ ਸੋਹਣਾ ਹੈ, ਫੇਸ ਕੁਆਲਿਟੀ ਵੀ ਚੰਗੀ ਹੈ ਵੈੜ ਦੀ। ਬਾਈ ਰਾਜ ਕਿੰਨੇ ਦੇ ਦੇਣੀ ਆ?
ਸੰਧੂ ਸਾਹਿਬ ਵੈੜ ਤੇ ਪੰਤਾਲੀ ਹਜ਼ਾਰ ਦੀ ਹੈਗੀ ਹੈ,
ਅੱਛਾ, ਪਰ ਮੈਨੂੰ ਪਤਾ ਤਾਂ ਜਾਇਜ਼ ਹੀ ਕਰ ਦੇਣੀ।
ਚਾਲੀ ਹਜ਼ਾਰ ਦੀ ਦੇ ਦਾਂਗੇ।
ਹੋਰ ਕੋਈ ਮਾਨਤਾ ਦੋ ਤੇ ਹੋਰ ਹੋ ਜੂ ਹਜ਼ਾਰ।
ਹੋਰ ਕਰ ਦਾਂਗੇ ਯਾਰ, ਦੋ ਹੀ ਕਰ ਦਾਂਗੇ। ਨਹੀਂ, ਅਠੱਤੀ ਹਜ਼ਾਰ ਦੀ ਦੇ ਦਾਂਗੇ, ਵੈੜ ਚੰਗੀ ਹੈ।
ਅਠੱਤੀ ਦੀ ਠੀਕ ਹੈ, ਸੈਂਤੀ ਦੀ ਨਾ ਕਰ ਦੇਗੀ?
ਨਹੀਂ, ਅਠੱਤੀ ਦੀ ਠੀਕ, ਪੰਜ ਸੌ ਕਰ ਦਾਂਗੇ ਜਾਣ ਦੇ।
ਚੱਲ ਜਾਣ ਦੇ ਕੇ ਸੈਂਤੀ ਦੀ ਕਹਿ ਦਾ ਤੇ ਪਹਿਲਾ ਪਹਿਲਾ ਸ਼ੁਰੂਆਤ ਕੀਤੀ ਹੈ।
ਠੀਕ ਹੈ ਜੀ।
ਸੋਹਣੀ ਆ ਵੈੜ ਹਨਾ, ਦੋ ਗਲਾ ਕ੍ਰੋਸ ਪਾਉਂਦੇ ਵਿੱਚ ਥਣ ਥੁਣ ਬਹੁਤ ਸੋਹਣਾ ਲੱਗਾ। ਬਾਕੀ ਵੈੜ ਦੂਜੇ ਨੰਬਰ ਤੇ ਆ ਗਈ ਏ, ਸ਼ਹੀਵਾਲ ਜੇ ਆਉਂਦੀ ਕ੍ਰੋਸ।
ਹਾਂਜੀ, ਸਹੀ ਆ ਜਾਂਦੀ।
ਕਿੰਨੇ ਦਿਨ ਬਈ ਰਾਜ ਲੈ ਜੂ?
ਇਹਨੇ ਸੰਧੂ ਸਾਹਿਬ ਅਜੇ ਦਸ ਦਿਨ, ਅੱਠ ਦਸ ਦਿਨ ਲੈ ਜਾਣੇ।
ਅੱਠ ਦਸ ਦਿਨ, ਠੀਕ ਆ।
ਹਾਂਜੀ। ਥੱਲਿਓਂ ਇਹ ਵੀ ਕਮਾਲ ਹੀ ਕਰਦੀ ਹੈ।
ਪੰਦਰਾਂ ਵੀ ਖੜ ਸਕਦੀ ਆ।
ਪੰਦਰਾਂ ਵੀ ਨਹੀਂ, ਪੰਦਰਾਂ ਨਹੀਂ ਖੜਦੀ, ਦਸ ਦਿਨ ਖੜੂਗੀ ਪੱਕੀ।
ਠੀਕ, ਖੋਲ ਕੇ ਵਿਖਾਈਏ।
ਬੋਲੋ ਸੰਜੀਵ ਭਾਜੀ।
ਲਓ ਭਾਈ, ਚੰਗੀ ਆ, ਦੂਜਾ ਸੂਆ ਵੈੜ ਹੈ ਵੀ, ਥਣ ਥੁਣ ਇਹਦਾ ਵੀ ਚੰਗਾ, ਬਾਕੀ ਕੱਚੀ ਕੱਚੀ ਜੇ।
ਸੰਧੂ ਸਾਹਿਬ ਇਹ ਥੱਲਿਓਂ ਬੜੀ ਬਣਦੀ ਹੈ, ਗੱਲ ਦੀ ਆਪਾਂ ਗਰੰਟੀ ਦੇ ਦਾਂਗੇ।
ਅੱਛਾ, ਦੁੱਧ ਕਿੰਨਾ?
ਬੇਸ਼ੱਕ ਆਪਣੇ ਤੋਂ ਦੁੱਧ ਵੀ ਇਹ ਪੰਦਰਾਂ ਸੋਲਾਂ ਲੀਟਰ ਦਾ ਚੋਂਦੀ ਆ।
ਲਓ ਜੀ,
ਆਪਾਂ ਚੋਈ ਹੋਈ ਸੂਆ ਇੱਕ ਇਹਦਾ।
ਚੂਈ ਹੋਈ ਆ।
ਹਾਂਜੀ।
ਲਓ ਜੀ,
ਤੇ ਐ ਥੱਲਿਓਂ ਬਣਦੀ ਕਿਤੇ ਬਣ ਬਣ ਕਮਲੀ ਹੋ ਜਾਂਦੀ ਥੱਲਿਓਂ ਕਿ ਇੰਨਾ ਥਾਂ ਥੱਲਿਓਂ ਬਣਦੀ,
ਹਾਂਜੀ, ਲਓ ਭਾਈ ਸੱਜਣੋ, ਕਰ ਲਓ ਚੈੱਕ।
ਓਨਾ ਹੀ ਇਹਦਾ ਸਰੀਰ ਉੱਤੋਂ ਤੇ ਉਨੀ ਹੀ ਥੱਲਿਓਂ ਬਣ ਜਾਂਦੀ ਹੈ।
ਲਾਇਓ ਭਾਈ,
ਅਜੇ ਦਿਨ ਚਲੋ ਦਸ ਕੱਢਦੀ ਆ।
ਆਹ ਦਸ ਬਾਰਾਂ ਦਿਨ ਬੜੇ ਆਰਾਮਦਾਰੀ ਨਾਲ ਜਾਂਦੀ ਆ।
ਹਾਂਜੀ ਹਾਂਜੀ। ਚਵਾਈ ਬੜੀ ਚੰਗੀ ਆ, ਦੁੱਧ ਦੱਧ ਵੀ ਚੰਗਾ ਹੈ, ਖੁੱਲਾ ਵੀ ਚੰਗਾ ਵਧੀਆ ਬਣਾਉਂਦੀ।
ਲਓ ਜੀ ਸੱਜਣੋ,
ਬਾਕੀ ਸੰਦੀਪ ਭਾਈ
ਲਓ ਜੀ, ਤੇ ਵੈੜ ਚੰਗੀ ਆ ਹਨਾ, ਬਾਕੀ ਬਣਤਰ ਵੀ ਚੰਗੀ ਸੋਹਣੀ ਲੱਗੀ ਇਹਨੂੰ।
ਹਾਂਜੀ। ਬੰਤਰਾ ਦੇ ਰੱਥਾਂ ਦਾ ਨਾ ਸੰਧੂ ਸਾਹਿਬ ਵੇਖਿਆ ਬਣਦੀ ਹੈ, ਐ ਤੇ ਕਿੱਲੇ ਆ ਕੋਈ ਮੰਜੇ ਤੇ ਪਾਵਿਆ ਕੋਈ ਚਾਰੇ ਥੰਨ ਖੇਡ ਜਾਂਦੀ ਹੈ।
ਅੱਛਾ ਜੀ, ਅੱਛਾ, ਇੰਨੀ ਆਰਡਰ ਕੁਆਲਿਟੀ ਜਿਹੜੀ ਬਣਦੀ ਜਾਂਦੀ ਹਨਾ।
ਹਾਂਜੀ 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 ਹਾਂਜੀ।
ਕਿੰਨੇ ਦੀ ਦੇ ਦੇਣੀ ਆ?
ਜਿੰਨੇ ਦੀ ਸੰਧੂ ਸਾਹਿਬ ਕਹਿ ਦੋਗੇ ਤੁਸੀਂ।
ਨਹੀਂ, ਤੁਹਾਡੀ ਚੀਜ਼ ਆ ਜੀ।
ਤੀਹ ਹਜ਼ਾਰ ਦੀ ਦੇ ਦਈਏ।
ਤੀਹ ਦੀ?
ਹਾਂਜੀ।
ਮੈਨੂੰ ਪਤਾ ਹੋਰ ਮਾਨ ਕਰੋਗੇ,
ਅਠਾਈ ਦੀ ਨਹੀਂ, ਸਤਾਈ ਦੀ ਦੇ ਦਾਂਗੇ, ਦੇ ਦਾਂਗੇ ਛੱਬੀ ਦੀ ਦੇ ਦਾਂਗੇ ਯਾਰ।
ਹੋਰ ਯਾਰ ਕਰੋਗੇ ਦੀਂਦਾ ਦੇ ਦੋਗੇ? ਛੱਬੀ ਦੀ?
ਹਾਂ,
ਇਹ ਤੇ ਮੌਜਾਂ ਲਾਤੀਆਂ ਜੇ।
ਜਾਨ ਤੋਂ ਛੱਬੀ।
ਲਓ ਭਾਈ ਸੱਜਣੋ, ਛੱਬੀ ਹਜ਼ਾਰ ਦੀ ਜੈਸ ਨੂੰ।
ਪਰ ਜਿਹੜਾ ਚਾਹੂਗਾ ਨਜ਼ਾਰੇ ਹੀ ਲਊਗਾ ਇਹਨਾਂ, ਜਿਹੜਾ ਦਸ ਦਿਨ ਸਾਂਭ ਲੂ ਨਾ, ਇਹ ਗੱਲ ਦੀ ਆਪਣੇ ਦਾ ਸਟਾਮ ਤੇ ਗਰੰਟੀ ਲਿਖ ਕੇ ਲੈ ਜੇ ਇਹ ਗੱਲਾਂ ਦੀ ਵੀ ਐ ਥੱਲਿਓਂ ਪੂਰੀ ਬਣੂਗੀ, ਦੁੱਧ ਵੀ ਇਹ ਪੰਦਰਾਂ ਲੀਟਰ ਦਊਗੀ।
ਅੱਛਾ ਅੱਛਾ, ਹੂੰ, ਅੱਛਾ, ਪਰ ਦਿੰਦਾ ਕੋਈ ਨਹੀਂ ਜੀ ਜਿੰਨਾ ਦਾ ਮੁੱਲ ਕਰਤਾ ਹੈ, ਹਨਾ?
ਨਾ ਨਾ, ਇੰਨੇ ਦੀ ਕੋਈ ਨਹੀਂ ਦਿੰਦਾ, ਇੰਨੇ ਦੀ ਦਿੰਦਾ।
ਇਹ ਪੈਂਤੀ ਚੌਂਤੀ ਪੈਂਤੀ ਹਜ਼ਾਰ ਦੇ ਜਾਣੀ ਆ।
ਜਿੱਦਣ ਇਹ ਤਿਆਰ ਹੋ ਗਈ ਉਦਣ ਫਿਰ ਇਹ ਪੈਂਤੀ ਦੀ ਜਾਣੀ, ਚਾਲੀ ਦੀ, ਪੈਂਤੀ ਚਾਲੀ ਦੀ। ਇਹ ਅੱਜ ਅੱਜ ਹੀ ਮੁੱਲ ਇਹਦਾ ਇੰਨਾ।
ਆ ਆ ਗਈ ਕੋਕਾ ਹੀ ਪੀਸ ਹੈ, ਬਹੁਤ ਹੀ ਫੇਸ ਕੁਆਲਿਟੀ ਸੋਹਣੀ ਹੈ।
ਇਹ ਵੀ ਕੋਕਾ ਹੀ ਖੋਲੋ ਸੰਦੀਪ ਭਾਈ, ਬਹੁਤ ਸੋਹਣੀ ਵੈੜ ਹੈ।
ਸਾਹੀਵਾਲ ਜਰਸੀ ਜੀ ਦੇ ਵਿੱਚ ਨਾਲ ਕ੍ਰੋਸ ਪਾਣ, ਹਨਾ?
ਗੁੰਦੀ ਗੁੰਦੀ ਪਈ ਆ ਕਿ ਵੇਖੋ ਗੁੰਦੀ ਪਈ
ਇਹ ਵੀ ਕੱਚੀ ਵੀਹ ਦਿਨ ਲੈਂਦੀ, ਪੰਦਰਾਂ
ਆ। ਇੰਨੇ ਹੀ ਰਹਿ ਜਾਣੇ, ਦਸ ਪੰਦਰਾਂ ਦਿਨ ਤੇ ਲੈ ਗਈ।
ਪੰਦਰਾਂ ਦਿਨ ਲੈ ਜਾਣੇ ਨੇ, ਹਨਾ?
ਪਹਿਲਣ ਵੱਛੀ ਆ, ਵੇਖੋ ਭਾਜੀ ਤੋਰਾ ਵੇਖੋ ਵੱਛੀ ਦਾ।
ਵਾਕਈ। ਲਾਇਓ ਇਹਨੂੰ, ਮੋੜ ਲਿਆਓ ਇਹਨੂੰ ਉੱਤੋਂ ਦੀ।
ਜਿੱਦਣ ਇਹ ਬਣੀ ਨਾ ਕਿਤੇ ਲੰਮੀ ਕਰ ਦਾਂਗੇ,
ਲਓ ਜੀ, ਇਹਨੂੰ ਘੁਮਾ ਕੇ ਉੱਤੋਂ ਦੀ ਲਿਆਓ। ਲਓ ਬਈ ਸੱਜਣੋ, ਵਾਕਈ ਕਮਾਲ ਦੀ ਚੀਜ਼ ਆ।
ਜਿੱਦਣ ਇਹ ਬਣੀ ਨਾ ਕਿਤੇ ਥੱਲਿਓਂ ਵੇਖੀ।
ਗੁੰਦੀ ਪਈ ਆ ਆੜਤੀਏ ਨੇ ਸਰਾਣੇ ਅੱਗੋਂ, ਹਨਾ?
ਹਾਂਜੀ,
ਪਲੂਣ ਹੀ ਲੱਗਦੀ ਆ। ਬਾਕੀ ਸੋਹਣੀ ਆ, ਖੂਬਸੂਰਤ ਆ ਜਿੰਨੀ ਵੀ ਹੈਗੀ ਸੱਜਣੋ।
ਬਹੁਤ ਸੋਹਣੀ ਵੱਛੀ ਹੈ, ਕੋਕਾ ਪੀਸ ਹੈ ਜੀ।
ਹੂੰ ਲਾਇਓ ਇਹਨੂੰ ਬੰਦ। ਲਓ ਜੀ, ਬਾਕੀ ਦਿਨ ਦਿਨ ਜਿਹੜੇ ਲੈਂਦੀ ਕੋਈ ਪੰਦਰਾਂ ਲੈ ਜੇ, ਸੋਲਾਂ ਲੈ ਜੇ, ਹਨਾ?
ਹਾਂਜੀ,
बस इतनी लेगी
ਇੰਨਾ ਕੁ ਦਿਨ ਲੈ ਜੂਗੀ।
ਬਸ ਇੰਨੇ ਨਹੀਂ ਹੁੰਦਾ, ਪੰਦਰਾਂ ਦਿਨਾਂ ਸੂਟ
ਹਾਂ, ਵੱਛੀ ਸੋਹਣੀ ਆ, ਰੰਗ ਢੰਗ ਵੀ ਚੰਗਾ ਹੈ, ਖੂਬਸੂਰਤ।
सीधी बड़ी है।
ਬਾਈ ਜੀ, ਇਹ ਕੀ ਫਿਰ
ਪੈਂਤੀ ਹਜ਼ਾਰ ਦੀ ਦੇ ਦਈਏ,
ਹੋਰ ਮੈਨੂੰ ਪਤਾ ਕਰੋਗੇ ਮਾਣ?
ਤੇਤੀ ਦੀ ਦੇ ਦਾਂਗੇ।
ਤੇਤੀ ਦੀ
ਪਰ ਵੱਛੀ ਚਾਲੀ ਪੰਤਾਲੀ ਹਜ਼ਾਰ ਦੀ ਜਿੱਦਣ ਤਿਆਰ ਹੋ ਗਈ ਦੇ ਦਾਂਗੇ, ਬੱਤੀ ਦੀ ਦੇ ਦਾਂਗੇ।
ਹੋਰ ਯਾਰ ਛੱਡ ਦੋਗੇ?
ਪਰ ਵੱਛੀ ਸੰਧੂ ਸਾਹਿਬ ਪੰਤਾਲੀ ਪੰਜਾਹ ਹਜ਼ਾਰ ਦੀ ਜਿੱਦਣ ਤਿਆਰ ਹੋ ਗਈ।
ਬੱਤੀ ਦੀ। ਅੱਛਾ, ਬੱਤੀ ਦੀ ਦੇ ਦੋਗੇ, ਬੱਤੀ ਹਜ਼ਾਰ ਦੀ।
ਹਾਂਜੀ, ਅੱਜ ਬੱਤੀ ਦੀ ਦੇ ਦਾਂਗੇ।
ਲਓ ਭਾਈ ਸੱਜਣੋ, ਬੱਤੀ ਹਜ਼ਾਰ ਦੀ ਜਿਹੜੀ ਆ ਵੀਰ ਕਹਿੰਦਾ ਦੇ ਦਾਂਗੇ, ਠੀਕ ਆ। ਤੇ ਪੀਸ ਵਹਿੜਾਂ ਦੇ ਚੰਗੇ ਆ।
ਉਹ ਵੈੜ ਪੈਂਤੀ ਹਜ਼ਾਰ ਨੂੰ ਵਿਕੂ ਤਿਆਰ ਹੋ ਗਏ, ਇਹ ਪੰਜਾਹ ਨੂੰ ਵਿਕੂ ਤਿਆਰ ਹੋ ਗਏ।
ਤੇ ਸੈਂਤੀ ਤੇ ਇੱਕ ਦਾ ਛੱਬੀ ਕਰਤਾ ਵੀਰ ਨੇ ਤੇ ਇਹਦਾ ਕਰਤਾ ਬੱਤੀ। ਮੁੱਲ ਤਿੰਨਾਂ ਵਹਿੜਾਂ ਦੇ ਬਿਲਕੁਲ ਜਾਇਜ਼ ਪਾਏ ਆ। ਹੁਣ ਚੌਥੇ ਨੰਬਰ ਤੇ ਮੱਝ ਦੀ ਡਿਟੇਲ ਲਈਏ। ਕਿੰਨਵਾਂ ਸੂਆ ਬਾਈ ਜੀ?
ਤੀਜੇ ਸੂਏ ਕੀ ਸੁਣਾ ਸੰਧੂ ਸਾਹਿਬ।
ਤੀਜੇ ਸੂਏ। ਖੁੱਲ ਗਏ ਨੂੰ।
ਖੋਲੋ ਜੀ ਭਾਜੀ, ਵਾਹ ਠੰਡੀ ਬੜੀ ਆ ਤੇ ਜਿੱਥੇ ਮਰਜ਼ੀ ਲੱਤਾਂ ਕੱਢ ਦਿੰਦੀ, ਮੁੜ ਕੇ ਤੇ ਪੁੱਟਦੀ ਨਹੀਂ, ਇੰਨੀ ਠੰਡੀ ਜ਼ਿਆਦੀ ਆ, ਐ ਕਿਤੇ ਚੌੜੀ ਹੋ ਜਾਂਦੀ ਅੱਗੇ, ਇੰਨੀ ਠੰਡੀ ਸੀਲ।
ਲਓ ਜੀ। ਅੱਛਾ, ਬਰਫੀ ਆ, ਵਾਕਿਆ ਬਰਫੀ ਲੱਗੀ ਪਈ ਆ। ਹੂੰ ਲਓ ਜੀ, ਮੱਝ ਆ ਗਈ ਜੇ ਗੱਭਣ, ਤੀਜਾ ਸੂਆ, ਦਿਨ ਇਹ ਵੀ ਦਸ ਦਸ ਪੰਦਰਾਂ ਖੜਦੀ ਹੈ ਨਾ।
ਹਾਂਜੀ, ਇਹਨੇ ਹੁੰਦੇ ਅੱਠ ਦਸ ਦਿਨ ਲੈ ਲੈ ਆਰਾਮ ਨਾਲ
ਲਾਇਓ ਇਹਨੂੰ ਐਂ ਦੀ ਮੋੜ ਕੇ ਉੱਤੋਂ ਦੀ। ਲਓ ਜੀ, ਦੇਖ ਸਕਦੇ। ਬਾਕੀ ਆਰਡਰ ਕੁਆਲਿਟੀ ਜਿਹੜੀ ਆ ਜੀ ਬਣਦੀ ਆ, ਦਿਨ ਬੜੇ ਆਰਾਮਦਾਰੀ ਨਾਲ ਪੰਦਰਾਂ ਤੋਂ ਵੀਹ ਖੜ ਸਕਦੀ ਆ, ਹਨਾ?
ਨਹੀਂ ਨਹੀਂ ਸੰਧੂ ਸਾਹਿਬ ਨਹੀਂ, ਦਸ ਪੰਜ
ਤੇ ਇਹਦਾ ਕੀ ਮੁੱਲ ਕਰ ਦੇਣਾ ਜੀ?
ਪੈਂਹਠ ਹਜ਼ਾਰ ਦੀ ਦੇ ਦਾਂਗੇ,
ਹੋਰ ਮਾਨਤਨ
ਕਰ ਦਾਂਗੇ ਦੋ ਹਜ਼ਾਰ ਤਰੇਹਠ ਦੀ ਦੇ ਦਾਂਗੇ।
ਹੋਰ ਹਜ਼ਾਰ ਛੱਡ ਦਈਏ।
ਪਰ ਇਹ ਜਿਹੜੇ ਮੁੱਲ ਆ ਇਹ ਹੋਣੀ ਆ ਦੋ ਚਾਰ ਦਿਨਾਂ ਦੇ ਵਿੱਚ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਜਦੋਂ ਇਹ ਤਿਆਰ ਹੋ ਗਏ ਡੰਗਰ, ਉਦੋਂ ਰੇਟ ਇਹਨਾਂ ਦਾ ਅਲੱਗ ਹੋਊਗਾ।
ਅੱਛਾ, ਹੋਰ ਹਜ਼ਾਰ ਹੋ ਜੂ ਘੱਟ। ਨਹੀਂ, ਹੋਰ ਹਜ਼ਾਰ ਛੱਡ ਦਾਂਗੇ, ਬਾਹਠ ਦੀ ਦੇ ਦਾਂਗੇ ਤੇ ਸੱਠ ਦੀ ਕਰ ਦਈਏ?
ਦੇ ਦਾਂਗੇ ਬਾਹਠ ਦੀ ਦੇ ਦਾਂਗੇ। ਨਹੀਂ ਨਹੀਂ ਬਾਹਠ ਦੀ ਦੇ ਹਾਂਜੀ,
ਬਾਹਠ ਦੀ, ਠੀਕ ਹੈ ਜੀ। ਲਓ ਭਾਈ ਸੱਜਣੋ, ਲੈ ਚਲੋ ਰਾਜ।
पानी पी लेने दो।
ਤੇ ਤੀਜਾ ਸੂਆ ਮੱਝ ਆ ਦੱਸ ਰਹੇ, ਠੀਕ ਆ। ਤੇ ਬਾਹਠ ਹਜ਼ਾਰ ਦੀ ਜਿਹੜੀ ਆ ਜੈਸ ਨੋ ਕਰਤੀ ਆ ਵੀਰ ਨੇ। ਮੱਝ ਪਿਆ ਲਿਓ। ਤੇ ਮੱਝ ਚੰਗੀ ਆ। ਲਓ ਜੀ,
ਮੈਂ ਚੰਗੀ।
ਲਓ ਜੀ, ਦੇਣ ਅਜੇ ਲੈਂਦੀ।
ਇਹ ਸੰਜੀਵ ਭਾਜੀ ਨੇ ਪਾਲੀ ਹੋਈ ਮੱਝ।
ਅੱਛਾ ਜੀ, ਤੇ ਬੰਦੀ ਜਿਹੜੀ ਕੱਚੀ ਕੱਚੀ ਆ, ਕੋਈ ਦਸ ਪੰਦਰਾਂ ਦਿਨਾਂ ਦੀ।
ਹਾਂਜੀ।
ਚਾਰ ਪਸ਼ੂ ਆ ਬਾਈ ਰਾਜ ਦੇ ਘਰ, ਚੌਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।